ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਖਾਲਸਾ ਜੀ, ਜਦੋਂ ਆਪਾਂ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ, ਗੁਰੂ ਸਾਹਿਬਾਨਾਂ ਦੇ ਅੱਗੇ ਅਰਦਾਸ ਬੇਨਤੀ ਕਰਦੇ ਆ, ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਆਪਣੀ ਅਰਦਾਸ ਬੇਨਤੀ ਬਹੁਤ ਜਲਦੀ ਸੁਣਦੇ ਨੇ। ਜੇ ਆਪਾਂ ਇੱਕ ਦਰ ਦੇ ਹੋ ਕੇ ਬੈਠਾਂਗੇ ਖਾਲਸਾ ਜੀ, ਇੱਕ ਦਰ ਦੇ ਹੋ ਕੇ ਰਹਾਂਗੇ, ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਆਪਣੇ ਤੇ ਬਹੁਤ ਅਪਾਰ ਕਿਰਪਾ ਹੋਵੇਗੀ। ਅੱਜ ਦੀ ਜੋ ਹੱਡਬੀਤੀ ਖਾਲਸਾ ਜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਇਸ ਹੱਡਬੀਤੀ ਨੂੰ ਸੁਣ ਕੇ ਤੁਸੀਂ ਖੁਦ ਵੀ ਹੈਰਾਨ ਰਹਿ ਜਾਓਗੇ ਕਿ ਜਦੋਂ ਆਪਾਂ ਸ਼ਰਧਾ ਭਾਵਨਾ ਆਪਣੀ ਗੁਰੂ ਸਾਹਿਬਾਨਾਂ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੇ ਬਣਾ ਲੈਂਦੇ ਹਾਂ, ਤੇ ਫਿਰ ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਕਿਵੇਂ ਕਾਰਜ ਸਫਲ ਕਰਦੇ ਨੇ, ਆਪਾਂ ਨੂੰ ਕਿਵੇਂ ਮੁਸ਼ਕਲਾਂ ਦਾ ਹੱਲ ਦੱਸਦੇ ਨੇ। ਆਪਣੇ ਘਰ ਦੇ ਵਿੱਚ ਜੋ ਵੀ ਪ੍ਰੋਬਲਮ ਹੁੰਦੀਆਂ ਨੇ, ਉਹ ਆਪਾਂ ਨੂੰ ਪਤਾ ਨਹੀਂ ਲੱਗਦਾ ਕਿ ਕਿੱਥੇ ਸੋਲਵ ਹੋ ਜਾਂਦੀਆਂ ਨੇ। ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜਰੂਰ ਲਗਵਾਇਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਖਾਲਸਾ ਜੀ ਜਰੂਰ ਦੇਖਿਓ, ਤੁਹਾਨੂੰ ਆਪਣੇ ਆਪ ਪਤਾ ਲੱਗੇਗਾ ਕਿ ਕਿਵੇਂ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਆਪਣੇ ਸਾਰੇ ਭੈਣ ਭਰਾਵਾਂ ਤੇ ਸਾਰੇ ਸੰਸਾਰ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ। ਬਸ ਆਪਣੇ ਵਿੱਚ ਕਿਤੇ ਨਾ ਕਿਤੇ ਅਰਦਾਸ ਬੇਨਤੀ ਕਰਨ ਦੇ ਲੱਗੇ, ਕਿਤੇ ਨਾ ਕਿਤੇ ਆਪਣੇ ਤੋਂ ਬਾਣੀ ਦਾ ਸਿਮਰਨ ਕਰਨ ਲੱਗੇ, ਕਿਤੇ ਨਾ ਕਿਤੇ ਜਾਣੇ ਅਣਜਾਣੇ ਦੇ ਵਿੱਚ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਜਿਨ੍ਹਾਂ ਬਾਰੇ ਆਪਾਂ ਨੂੰ ਪਤਾ ਨਹੀਂ ਹੁੰਦਾ, ਜਿਸ ਕਰਕੇ ਆਪਣੀ ਅਰਦਾਸ ਬੇਨਤੀ ਜੋ ਪੂਰੀ ਨਹੀਂ ਹੁੰਦੀ। ਖਾਲਸਾ ਜੀ, ਉਹ ਪਰਿਵਾਰ ਦੇ ਵਿੱਚ ਇੱਕ ਅੰਕਲ ਜੀ ਸੀ, ਇੱਕ ਉਹਨਾਂ ਦੀ ਬੇਟੀ ਸੀ। ਮੇਰੇ ਕਹਿਣ ਦਾ ਮਤਲਬ ਕਿ ਪਿਓ ਧੀ ਹੀ ਸੀ, ਪਰਿਵਾਰ ਦੇ ਵਿੱਚ ਦੋ ਮੈਂਬਰ ਸੀ। ਜਿਹੜੇ ਉਹ ਭੈਣ ਸੀ, ਉਹਨਾਂ ਦੇ ਮਾਤਾ ਜੀ ਜੋ ਛੋਟੀ ਉਮਰ ਦੇ ਵਿੱਚ ਸੀ ਭੈਣ ਭੈਣ ਤੇ ਉਹਨਾਂ ਦੀ ਮਾਤਾ ਜੀ ਦੀ ਡੈਥ ਹੋ ਗਈ ਸੀ। ਬ੍ਰਦਰ ਉਹਨਾਂ ਦਾ ਹੈ ਨਹੀਂ ਸੀ ਤੇ ਪਰਿਵਾਰ ਦੇ ਵਿੱਚ ਤਿੰਨ ਹੀ ਮੈਂਬਰ ਸੀ, ਜਿਨ੍ਹਾਂ ਦੇ ਵਿੱਚੋਂ ਦੋ ਰਹਿ ਗਏ ਸੀ। ਉਹ ਪਰਿਵਾਰ ਦੇ ਕੋਲ ਕੋਈ ਵੀ ਜ਼ਮੀਨ ਜਾਇਦਾਦ ਨਹੀਂ ਹੈਗੀ ਸੀ। ਉਹ ਪਿਓ ਧੀ ਦੋਨੇ ਹੀ ਦਿਹਾੜੀ ਕਰਕੇ, ਪਰ ਬਹੁਤ ਮਿਹਨਤੀ ਪਰਿਵਾਰ ਸੀ ਉਹ ਖਾਲਸਾ ਜੀ। ਉਹਨਾਂ ਨੇ ਦਿਹਾੜੀ ਕਰ ਕਰਕੇ, ਲੋਕਾਂ ਦੇ ਕੰਮ ਕਰਕੇ ਉਹਨਾਂ ਨੇ ਇੰਨੀ ਮਿਹਨਤ ਕੀਤੀ ਵੀ ਆਪਣਾ ਘਰ-ਬਾਰ ਵੀ ਸੋਹਣਾ ਬਣਾ ਲਿਆ, ਆਪਣੇ ਘਰ ਦੇ ਵਿੱਚ ਡੰਗਰ ਪਸ਼ੂ ਵੀ ਰੱਖ ਲਏ, ਜਿਨ੍ਹਾਂ ਤੋਂ ਵਧੀਆ ਗੁਜ਼ਾਰਾ ਆਪਣਾ ਦੁੱਧ ਪਾ ਕੇ ਕਰਦੇ ਸਨ।
ਪਰ ਖਾਲਸਾ ਜੀ, ਉਹ ਭੈਣ ਦੱਸਦੇ ਆ, ਕਹਿੰਦੇ ਕਿ ਜਿਵੇਂ ਮੇਰੇ ਘਰ ਦੇ ਵਿੱਚ ਸ਼ੁਰੂ ਤੋਂ ਲੈ ਕੇ ਤੰਗੀਆਂ ਪਰੇਸ਼ਾਨੀਆਂ ਆਈਆਂ, ਸ਼ੁਰੂ ਤੋਂ ਲੈ ਕੇ ਪ੍ਰੋਬਲਮ ਮੈਂ ਫੇਸ ਕੀਤੀਆਂ, ਕਹਿੰਦੇ ਉਸ ਤਰ੍ਹਾਂ ਮੈਂ ਲੋਕਾਂ ਦੇ ਤਾਨੇ ਮਿਹਣੇ ਵੀ ਬਹੁਤ ਸੁਣੇ, ਗੱਲਾਂ ਬਾਤਾਂ ਵੀ ਬਹੁਤ ਸੁਣੀਆਂ, ਚੰਗੀਆਂ ਮਾੜੀਆਂ। ਕਹਿੰਦੇ ਪਰ ਮੈਂ ਕਿਸੇ ਨੂੰ ਕਦੇ ਵੀ ਜਵਾਬ ਨਹੀਂ ਸੀ ਦਿੱਤਾ। ਕਹਿੰਦੇ ਕਿਉਂਕਿ ਅਸੀਂ ਦੋਨੇ, ਕਹਿੰਦੇ ਮੇਰੇ ਫਾਦਰ ਸਾਹਿਬ ਤੇ ਮੈਂ, ਉਹ ਭੈਣ ਦੱਸਦੇ ਆ, ਦੋਨੇ ਅਸੀਂ ਗੁਰਦੁਆਰਾ ਸਾਹਿਬ ਜਾਣਾ, ਪਾਠ ਕਰਨਾ ਤੇ ਅਸੀਂ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਇਹੀ ਅਰਦਾਸ ਕਰਨੀ ਕਿ ਪਰਮਾਤਮਾ ਸਭ ਦਾ ਭਲਾ ਕਰੀ। ਕਹਿੰਦੇ ਵੀ ਸਾਨੂੰ ਬਹੁਤ ਲੋਕਾਂ ਨੇ ਗਲਤ ਕਮੈਂਟਿੰਗ ਵੀ ਕਰਨੀ, ਪਰ ਫਿਰ ਵੀ ਅਸੀਂ ਕਿਸੇ ਨੂੰ ਵੀ ਮਾੜਾ ਚੰਗਾ ਨਾ ਬੋਲਣਾ, ਆਪਣਾ ਗੁਰਦੁਆਰਾ ਸਾਹਿਬ ਜਾਣਾ, ਪਾਠ ਕਰਨਾ, ਘਰ ਆ ਜਾਣਾ, ਆਪਣੇ ਕੰਮ ਤੇ ਜਾਣਾ। ਬਸ ਇੰਨਾ ਕਹਿੰਦੇ ਸਾਡਾ ਹੈਗਾ ਸੀ ਦਿਨ ਦਾ ਜੋ ਵੀ ਸਰਕਲ ਸੀ, ਅਸੀਂ ਆਪਣੇ ਕੰਮ ਜਾਣਾ ਤੇ ਗੁਰਦੁਆਰਾ ਸਾਹਿਬ ਜਾਣਾ। ਘਰ ਦੇ ਕੰਮ ਕਾਰ ਭੈਣ ਕਹਿੰਦੇ ਕਿ ਅਸੀਂ ਸੁਬਾਹ ਖਤਮ ਕਰਕੇ ਅਸੀਂ ਕੰਮ ਤੇ ਚਲੇ ਜਾਣਾ, ਸ਼ਾਮ ਨੂੰ ਅਸੀਂ ਆ ਕੇ ਫਿਰ ਆਪਣੇ ਕੰਮ ਕਾਰ ਕਰ ਲੈਣੇ। ਕਹਿੰਦੇ ਵਾਹਿਗੁਰੂ ਦਾ ਦਿੱਤਾ ਬਹੁਤ ਕੁਛ ਸੀ। ਕਹਿੰਦੇ ਕਈ ਸਾਡੇ ਤੋਂ ਭੈਣ ਦੱਸਦੇ ਵੀ ਬਹੁਤ ਵੱਡੇ ਪਰਿਵਾਰ, ਜ਼ਮੀਨਾਂ ਜਾਇਦਾਦ ਵਾਲੇ, ਬਹੁਤ ਵਧੀਆ ਅਮੀਰ ਪਰਿਵਾਰ ਸੀ ਜਿਹੜੇ, ਉਹ ਓਨਾ ਸੁਖੀ ਨਹੀਂ ਸੀ ਜਿੰਨਾ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਸਾਨੂੰ ਪਰਮਾਤਮਾ ਨੇ ਸੁੱਖ ਦਿੱਤਾ ਸੀ। ਕਮੀਆਂ ਤਾਂ ਬਹੁਤ ਬਹੁਤ ਸੀ। ਭੈਣ ਕਹਿੰਦੇ ਕਿ ਜਿਵੇਂ ਛੋਟੀ ਉਮਰ ਦੇ ਵਿੱਚ ਮਾਤਾ ਦੀ ਡੈਥ ਹੋ ਗਈ, ਭਰਾ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਵੀ ਮੈਨੂੰ ਮਿਲਿਆ ਹੀ ਨਹੀਂ ਹੈਗਾ ਗਾ। ਕਹਿੰਦੇ ਵੀ ਮੈਂ ਬਹੁਤ ਦੁੱਖ ਜ਼ਿੰਦਗੀ ਦੇ ਵਿੱਚ ਦੇਖੇ, ਪਰ ਕਿਤੇ ਨਾ ਕਿਤੇ ਵਾਹਿਗੁਰੂ ਨੇ ਮੇਰਾ ਕਹਿੰਦੇ ਸਾਥ ਵੀ ਬਹੁਤ ਦਿੱਤਾ ਸੀ। ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ, ਕਹਿੰਦੇ ਕਿ ਮੈਂ ਆਪਣੇ ਫਾਦਰ ਸਾਹਿਬ ਦੇ ਨਾਲ ਬਹੁਤ ਵੀ ਕੰਮ ਵੀ ਕਰਵਾਉਂਦੀ ਸੀ। ਕਹਿੰਦੇ ਮੈਂ ਸਟੱਡੀ ਵੀ ਵਧੀਆ ਕੀਤੀ ਸੀ, ਪੜ੍ਹ ਲਿਖ ਕੇ ਵਧੀਆ ਸਟੱਡੀ ਕੀਤੀ, ਕਈ ਵਾਰ ਜੋਬ ਵੀ ਅਪਲਾਈ ਕੀਤੀ ਪਰ ਨਹੀਂ ਮਿਲੀ। ਕਹਿੰਦੇ ਜਿਵੇਂ ਹੀ ਮੇਰਾ ਵਧੀਆ ਵੀ ਆਪਣਾ ਪੜ੍ਹ ਲਿਖ ਕੇ ਮੈਂ ਵਧੀਆ ਆਪਣੇ ਪੈਰਾਂ ਤੇ ਸਟੈਂਡ ਹੋ ਗਈ, ਕਹਿੰਦੇ ਮੈਂ ਘਰ ਦੇ ਵਿੱਚ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਣਾ ਵੀ ਸ਼ੁਰੂ ਕੀਤਾ। ਮੈਂ ਉਹ ਭੈਣ ਦੇ ਕਹਿਣ ਦਾ ਖਾਲਸਾ ਜੀ ਇਹ ਭਾਵ ਸੀ ਕਿ ਉਹ ਕਹਿੰਦੇ ਮੈਂ ਕਦੇ ਫ੍ਰੀ ਨਹੀਂ ਸੀ ਬੈਠੀ, ਵੀ ਮੈਂ ਇੰਨੀ ਮਿਹਨਤ ਕਰਦੀ ਸੀ ਵੀ ਮੈਂ ਕਿਸੇ ਨਾ ਕਿਸੇ ਚੀਜ਼ ਦੇ ਵਿੱਚੋਂ ਕੁਛ ਨਾ ਕੁਛ ਸਿੱਖਾਂ ਤੇ ਕੁਛ ਬਣਾਂ। ਕਹਿੰਦੇ ਕਿ ਜਿਵੇਂ ਹੀ ਮੇਰਾ ਵੀ ਸਟੱਡੀ ਕੰਪਲੀਟ ਹੋ ਜਾਂਦੀ, ਸਭ ਕੁਛ ਹੋ ਜਾਂਦਾ ਤੇ ਮੇਰੇ ਜਿਹੜੇ ਫਾਦਰ ਸਾਹਿਬ ਨੇ ਉਹ ਰਿਸ਼ਤਾ ਦੇਖਣਾ ਸ਼ੁਰੂ ਕਰ ਦਿੰਦੇ ਨੇ ਵਿਆਹ ਦੇ ਲਈ। ਕਹਿੰਦੇ ਪਹਿਲਾਂ ਤਾਂ ਮੈਂ ਬਹੁਤ ਮਨਾ ਕਰਦੀ ਹਾਂ ਵੀ ਮੈਂ ਵਿਆਹ ਨਹੀਂ ਕਰਾਉਣਾ, ਕਿਉਂਕਿ ਮੈਨੂੰ ਹੁੰਦਾ ਕਿ ਮੇਰੇ ਫਾਦਰ ਸਾਹਿਬ ਇਕੱਲੇ ਰਹਿ ਜਾਣਗੇ। ਕਹਿੰਦੇ ਮੇਰੇ ਫਾਦਰ ਸਾਹਿਬ ਜਿਹੜੇ ਹੁੰਦੇ ਆ ਉਹ ਰਿਸ਼ਤਾ ਇਸ ਤਰ੍ਹਾਂ ਦਾ ਲੱਭਦੇ ਆ ਕਿ ਜਿਹੜਾ ਵੀ ਅੱਗੋਂ ਮੁੰਡਾ ਹੋਵੇ ਉਹ ਸਾਡੇ ਕੋਲ ਹੀ ਰਹੇ। ਪਰ ਸਾਨੂੰ ਕਹਿੰਦੇ ਇਸ ਤਰ੍ਹਾਂ ਦਾ ਕੋਈ ਵੀ ਰਿਸ਼ਤਾ ਨਹੀਂ ਸੀ ਮਿਲਦਾ, ਕਿਉਂਕਿ ਸਾਡੇ ਕੋਲ ਕੋਈ ਜ਼ਮੀਨ ਜਾਇਦਾਦ ਭੈਣ ਕਹਿੰਦੇ ਹੈ ਨਹੀਂ ਸੀ ਵੀ ਜਿਸ ਕਰਕੇ ਸਾਡੇ ਕੋਲ ਕੋਈ ਰਹੇ। ਜਦੋਂ ਅਸੀਂ ਰਹਿਣ ਦੀ ਗੱਲ ਕਰਦੇ ਸੀ ਤੇ ਸਾਰੇ ਪੁੱਛਦੇ ਸੀ ਤੁਹਾਡੇ ਕੋਲ ਜ਼ਮੀਨ ਕਿੰਨੀ ਏ। ਸਾਡੇ ਕੋਲ ਜ਼ਮੀਨ ਨਾ ਹੋਣ ਕਰਕੇ ਉਹਨਾਂ ਨੇ ਸਾਨੂੰ ਨਾ ਕਰ ਦੇਣਾ ਕਿ ਅਸੀਂ ਰਹਿ ਨਹੀਂ ਸਕਦੇ, ਵੀ ਘਰ ਜਵਾਈ ਨਹੀਂ ਬਣ ਸਕਦੇ।
ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ, ਕਹਿੰਦੇ ਕਿ ਅਸੀਂ ਬਾਬਾ ਬੁੱਢਾ ਸਾਹਿਬ ਜੀ ਦਾ ਮੇਲਾ ਸੀ, ਜਦੋਂ ਅਸੀਂ ਗਏ ਉੱਥੇ, ਕਹਿੰਦੇ ਅਸੀਂ ਸਾਰੇ ਹੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲੇ ਕਰਕੇ ਮੇਲਾ ਦੇਖ ਕੇ, ਕਹਿੰਦੇ ਅਸੀਂ ਜਦੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਜਾਂਦੇ ਆ, ਭੈਣ ਕਹਿੰਦੇ ਕਿ ਅਸੀਂ ਹਰ ਰੋਜ਼ ਘਰ ਦੇ ਵਿੱਚ ਪਾਠ ਤਾਂ ਕਰਦੇ ਸੀਗੇ, ਕਹਿੰਦੇ ਮੈਨੂੰ ਸਾਰੀਆਂ ਹੀ ਬਾਣੀਆਂ ਦੇ ਜਾਪ ਆਉਂਦੇ ਸੀ, ਕਹਿੰਦੇ ਮੈਂ ਸ਼੍ਰੀ ਸੁਖਮਨੀ ਸਾਹਿਬ ਵੀ ਹਰ ਰੋਜ਼ ਇੱਕ ਡੇਲੀ ਦਾ ਕਰਦੀ ਸੀ। ਕਹਿੰਦੇ ਜਦੋਂ ਅਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਜਾਂਦੇ ਹਾਂ ਤੇ ਉੱਥੇ ਕਹਿੰਦੇ ਜਦੋਂ ਅਸੀਂ ਇੱਕ ਰਾਤ ਰਹਿੰਦੇ ਹਾਂ, ਦਰਸ਼ਨ ਮੇਲੇ ਕਰਦੇ ਹਾਂ, ਕਹਿੰਦੇ ਉਸ ਰਾਤ ਨੂੰ ਮੈਨੂੰ ਪਤਾ ਲੱਗਦਾ ਹੈ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨ ਤੇ ਚੁਪਹਿਰਾ ਸਾਹਿਬ ਕੱਟਿਆ ਜਾਂਦਾ ਹੈ, ਸਾਰੀਆਂ ਮਨੋਕਾਮਨਾ ਅਰਦਾਸਾਂ ਪੂਰੀਆਂ ਹੁੰਦੀਆਂ ਨੇ। ਤਾਂ ਖਾਲਸਾ ਜੀ ਭੈਣ ਕਹਿੰਦੇ ਕਿ ਅਸੀਂ ਹਰ ਐਤਵਾਰ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਕਹਿੰਦੇ ਅਸੀਂ ਸੱਤ ਚੁਪਹਿਰਾ ਸਾਹਿਬ ਸੁੱਖੇ ਸੀ। ਸੱਤ ਚੁਪਹਿਰਾ ਸਾਹਿਬ ਦੀ ਅਸੀਂ ਕਹਿੰਦੇ ਦੋਨਾਂ ਪਿਓ ਧੀ ਨੇ ਉੱਥੇ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾ ਕੇ ਹਾਜ਼ਰੀ ਭਰੀ। ਕਹਿੰਦੇ ਸੱਤ ਚੁਪਹਿਰਾ ਸਾਹਿਬ ਸੁੱਖੇ ਸੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਵਾਹਿਗੁਰੂ ਸੱਚੇ ਪਾਤਸ਼ਾਹ ਵੀ ਜੋ ਮੇਰਾ ਵਿਆਹ ਦਾ ਕਾਰਜ ਹੈ ਜਿਸ ਤਰ੍ਹਾਂ ਦਾ ਅਸੀਂ ਚਾਹੁੰਦੇ ਹਾਂ ਵੀ ਮੇਰੇ ਫਾਦਰ ਸਾਹਿਬ ਇਕੱਲੇ ਨੇ, ਉਸ ਤਰ੍ਹਾਂ ਦਾ ਹੀ ਸਾਨੂੰ ਮਿਲ ਜੇ ਤਾਂ ਕਿ ਅਸੀਂ ਇੱਥੇ ਰਹਿ ਕੇ ਉਹਨਾਂ ਦੀ ਸੇਵਾ ਵੀ ਕਰ ਸਕੀਏ ਤੇ ਅਸੀਂ ਤੁਹਾਡੇ ਦਰ ਤੇ ਚੁਪਹਿਰਾ ਸਾਹਿਬ ਕੱਟਾਂਗੇ। ਮਹਾਰਾਜ ਸੱਚੇ ਪਾਤਸ਼ਾਹ ਸਾਡੀ ਅਰਦਾਸ ਬੇਨਤੀ ਸੁਣਿਓ। ਇਸੇ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਕਿ ਅਸੀਂ ਹਰ ਐਤਵਾਰ ਨੂੰ ਪਿਓ ਧੀ ਨੇ ਅਸੀਂ ਸ਼ਹੀਦਾਂ ਸਾਹਿਬ ਜਾਣਾ, ਚੁਪਹਿਰਾ ਸਾਹਿਬ ਕੱਟ ਕੇ ਆਉਣਾ, ਜੋਤ ਦੇ ਵਿੱਚ ਘਿਓ ਪਾਉਣਾ। ਭੈਣ ਕਹਿੰਦੇ ਕਿ ਇੱਕ ਵੀ ਚੁਪਹਿਰਾ ਸਾਹਿਬ ਕੱਟਦੇ ਹਾਂ, ਦੋ ਵੀ ਕੱਟਦੇ ਹਾਂ, ਕਹਿੰਦੇ ਇਸੇ ਤਰ੍ਹਾਂ ਕਰਦਿਆਂ ਕਰਦਿਆਂ ਸਾਡੇ ਸੱਤ ਚੁਪਹਿਰਾ ਸਾਹਿਬ ਵੀ ਕੱਟੇ ਜਾਂਦੇ ਨੇ, ਪਰ ਸਾਨੂੰ ਕੋਈ ਰਿਸ਼ਤਾ ਨਹੀਂ ਆਉਂਦਾ। ਕਹਿੰਦੇ ਫਿਰ ਮੇਰੇ ਫਾਦਰ ਸਾਹਿਬ ਨੇ ਮੈਨੂੰ ਇਹੀ ਕਿਹਾ ਵੀ ਕੋਈ ਗੱਲ ਨਹੀਂ, ਵਾਹਿਗੁਰੂ ਸੱਚੇ ਪਾਤਸ਼ਾਹ ਜ਼ਰੂਰ ਸੁਣਨਗੇ ਵੀ ਆਪਾਂ ਰੈਗੂਲਰ ਚੁਪਹਿਰਾ ਸਾਹਿਬ ਕੱਟਦੇ ਹੀ ਰਹਿੰਦੇ ਹਾਂ, ਵੀ ਜਿੰਨਾ ਚਿਰ ਆਪਣੀ ਅਰਦਾਸ ਬੇਨਤੀ ਸੁਣੀ ਨਹੀਂ ਜਾਂਦੀ। ਕਈ ਵਾਰ ਖਾਲਸਾ ਜੀ ਆਪਾਂ ਸੋਚਦੇ ਹਾਂ ਕਿ ਆਪਣੀ ਜੋ ਅਰਦਾਸ ਬੇਨਤੀ ਏ, ਆਪਾਂ ਜੋ ਵੀ ਸੁੱਖਣਾ ਸੁੱਖੀ ਸੀ ਉਹ ਆਪਾਂ ਕੰਪਲੀਟ ਕਰਤੀ ਏ, ਪੂਰੀ ਕਰਤੀ ਏ, ਪਰ ਅਰਦਾਸ ਬੇਨਤੀ ਪੂਰੀ ਨਹੀਂ ਹੋਈ, ਫਿਰ ਆਪਾਂ ਅੱਗੇ ਤੋਂ ਪਾਠ ਨਹੀਂ ਕਰਦੇ, ਤਾਂ ਹੀ ਕਰਕੇ ਆਪਣੀ 'ਚ ਇਹ ਚੀਜ਼ਾਂ ਦੀਆਂ ਕਮੀਆਂ ਰਹਿ ਜਾਂਦੀਆਂ। ਪਰ ਉਹ ਭੈਣ ਕਹਿੰਦੇ ਕਿ ਅਸੀਂ ਸੱਤ ਚੁਪਹਿਰਾ ਸਾਹਿਬ ਸੁੱਖੇ ਸੀ, ਪਰ ਅਸੀਂ ਕਹਿੰਦੇ ਰੈਗੂਲਰ ਕਰਦੇ ਰਹੇ। ਕਹਿੰਦੇ ਅਸੀਂ ਲਗਭਗ ਕਹਿੰਦੇ ਵੀ ਚੌਦਾਂ ਪੰਦਰਾਂ ਚੁਪਹਿਰਾ ਸਾਹਿਬ ਕੱਟ ਲਏ ਹੋਣਗੇ। ਕਹਿੰਦੇ ਜਦੋਂ ਅਸੀਂ ਇਸ ਤਰ੍ਹਾਂ ਵਿਚੋਲਿਆਂ ਨੂੰ, ਰਿਸ਼ਤੇਦਾਰਾਂ ਨੂੰ ਕਿਹਾ ਹੋਇਆ ਸੀ, ਕਹਿੰਦੇ ਸਾਨੂੰ ਇੱਕ ਵਿਚੋਲੇ ਦਾ ਫੋਨ ਆਉਂਦਾ ਹੈ ਕਿ ਰਿਸ਼ਤਾ ਬਹੁਤ ਵਧੀਆ, ਮੁੰਡੇ ਕੋਲ ਜ਼ਮੀਨ ਵੀ ਹੈਗੀ ਏ ਦੋ ਢਾਈ ਕਿੱਲੇ, ਤੇ ਉਹ ਇੱਥੇ ਤੁਹਾਡੇ ਨਾਲ ਰਹਿਣ ਨੂੰ ਵੀ ਤਿਆਰ ਏ ਤੇ ਉਹਨਾਂ ਦੀ ਕੋਈ ਮੰਗ ਵੀ ਨਹੀਂ ਹੈਗੀ। ਉਹ ਕਹਿੰਦੇ ਕਿ ਅਸੀਂ ਚੁੰਨੀ ਚੜਾ ਕੇ ਵਿਆਹ ਕਰਨਾ ਹੈ। ਇਸੇ ਤਰ੍ਹਾਂ ਖਾਲਸਾ ਜੀ ਉਹ ਭੈਣ ਕਹਿੰਦੇ ਕਿ ਪਹਿਲਾਂ ਮੈਨੂੰ ਬਿਨਾਂ ਜ਼ਮੀਨ ਤੋਂ, ਕਿਉਂਕਿ ਸਾਡੇ ਕੋਲ ਭੈਣ ਕਹਿੰਦੇ ਜ਼ਮੀਨ ਹੈ ਨਹੀਂ ਸੀ, ਕਹਿੰਦੇ ਉਸ ਤਰ੍ਹਾਂ ਦੇ ਰਿਸ਼ਤੇ ਆਉਂਦੇ ਸੀਗੇ, ਕਹਿੰਦੇ ਪਰ ਵਾਹਿਗੁਰੂ ਦੀ ਇੰਨੀ ਕਿਰਪਾ, ਕਹਿੰਦੇ ਇੰਨਾ ਤਾਂ ਮੈਂ ਮੰਗਿਆ ਵੀ ਨਹੀਂ ਸੀ ਜਿੰਨਾ ਉਸ ਪਰਮਾਤਮਾ ਨੇ ਮੇਰੀ ਝੋਲੀ ਦੇ ਵਿੱਚ ਪਾ ਦਿੱਤਾ।
ਕਹਿੰਦੇ ਕਿ ਮੈਨੂੰ ਦੋ ਢਾਈ ਕਿੱਲੇ ਜ਼ਮੀਨ ਵੀ ਉਹ ਮੁੰਡੇ ਨੂੰ ਆਉਂਦੀ ਸੀ। ਕਹਿੰਦੇ ਉਹਨਾਂ ਨੇ ਕਿਹਾ ਵੀ ਤੁਸੀਂ ਜਿੱਥੇ ਮਰਜ਼ੀ ਰਹੋ, ਸਾਨੂੰ ਕੋਈ ਪ੍ਰੋਬਲਮ ਨਹੀਂ ਤੇ ਸਾਡੀ ਕੋਈ ਮੰਗ ਵੀ ਨਹੀਂ, ਸਾਨੂੰ ਆਨੰਦ ਕਾਰਜ ਇਕੱਲੇ ਦੇ ਦੇਣ। ਤੇ ਇਸ ਤਰ੍ਹਾਂ ਖਾਲਸਾ ਜੀ ਉਹ ਭੈਣ ਕਹਿੰਦੇ ਸਾਡੀ ਰਿਸ਼ਤੇ ਦੀ ਗੱਲਬਾਤ ਚੱਲਦੀ ਏ। ਕਹਿੰਦੇ ਸਾਡਾ ਛੇ ਮਹੀਨਿਆਂ ਦੇ ਵਿੱਚ ਵਿਆਹ ਦੀ ਤਰੀਕ ਰੱਖੀ ਜਾਂਦੀ ਏ। ਪਹਿਲਾਂ ਸਾਡੀ ਅੰਗੇਜਮੈਂਟ ਹੁੰਦੀ ਏ, ਫਿਰ ਛੇ ਮਹੀਨਿਆਂ ਦੇ ਕਹਿੰਦੇ ਵਿਆਹ ਦੀ ਤਰੀਕ ਰੱਖੀ ਜਾਂਦੀ ਏ। ਕਹਿੰਦੇ ਅਸੀਂ ਬਹੁਤ ਮਿਹਨਤ ਕਰਕੇ ਵਧੀਆ ਆਪਣੇ ਘਰ ਕਮਾਈ ਕਰਕੇ ਆਪਣੀ ਥੋੜ੍ਹੀ ਬਹੁਤ ਸੇਵਿੰਗ ਕੀਤੀ ਸੀ। ਕਹਿੰਦੇ ਜਦੋਂ ਸਾਡੀ ਅਰਦਾਸ ਬੇਨਤੀ ਪੂਰੀ ਹੋ ਜਾਂਦੀ ਏ, ਕਹਿੰਦੇ ਅਸੀਂ ਇੱਕ ਚੁਪਹਿਰਾ ਸਾਹਿਬ ਹੋਰ ਕੱਟ ਕੇ ਆਉਣੇ ਆ। ਕਹਿੰਦੇ ਨਾਲੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਸ਼ੁਕਰਾਨਾ ਕਰਦੇ ਆ। ਕਹਿੰਦੇ ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਇੱਕ ਦਿਨ ਇਸ ਤਰ੍ਹਾਂ ਦਾ ਆਉਂਦਾ, ਭੈਣ ਦੱਸਦੇ ਆ ਕਿ ਮੇਰੇ ਫਾਦਰ ਸਾਹਿਬ ਨੇ ਜੋ ਕਹਿੰਦੇ ਉਹ ਸੁਨਿਆਰੇ ਦੇ ਕੋਲ ਜਾਂਦੇ ਨੇ, ਉੱਥੇ ਮੇਰੇ ਲਈ ਕਹਿੰਦੇ ਸੋਨਾ ਬਣਨਾ ਦੇ ਕੇ ਆਉਂਦੇ ਆ। ਕਹਿੰਦੇ ਕੁਛ ਕੁ ਦਿਨਾਂ ਦਾ ਸਾਨੂੰ ਸਮਾਂ ਮਿਲਦਾ ਹੈ ਤੇ ਸੁਨਿਆਰੇ ਦਾ ਫੋਨ ਆਉਂਦਾ ਹੈ ਕਿ ਤੁਹਾਡਾ ਜੋ ਵੀ ਤੁਸੀਂ ਗੋਲਡ ਦੇ ਕੇ ਗਏ ਸੀ ਬਣਨ ਦੇ ਲਈ ਵੀ ਉਹ ਬਣ ਗਿਆ, ਤੁਸੀਂ ਆ ਕੇ ਲੈ ਜਾਓ। ਭੈਣ ਕਹਿੰਦੇ ਕਿ ਸਾਡੇ ਕੋਲ ਕੋਈ ਵੀ ਸਾਧਨ ਆਪਣਾ ਆਉਣ ਜਾਣ ਦਾ ਹੈ ਨਹੀਂ ਸੀ, ਅਸੀਂ ਬੱਸ ਤੇ ਹੀ ਆਉਂਦੇ ਜਾਂਦੇ ਸੀ, ਕਿਤੇ ਵੀ ਆਉਣਾ ਜਾਣਾ ਅਸੀਂ ਬੱਸ ਤੇ ਹੀ ਜਾਣਾ। ਇਸ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਕਿ ਜਦੋਂ ਸੁਨਿਆਰੇ ਦਾ ਫੋਨ ਆਉਂਦਾ, ਮੇਰੇ ਫਾਦਰ ਸਾਹਿਬ ਨੇ ਜੋ ਸੋਨਾ ਲੈਣ ਚਲੇ ਜਾਂਦੇ ਨੇ, ਹਟਦੇ ਹੋਏ ਕਹਿੰਦੇ ਉਹ ਬੱਸ ਦੇ ਵਿੱਚ ਆਉਂਦੇ ਨੇ। ਕਹਿੰਦੇ ਉਹਨਾਂ ਨੂੰ ਕਿਤੇ ਯਾਦ ਨਹੀਂ ਰਹਿੰਦਾ ਜਾਂ ਦਿਮਾਗ 'ਚੋਂ ਨਿਕਲ ਜਾਂਦਾ ਹੈ, ਜਿਸ ਬੈਗ ਦੇ ਵਿੱਚ ਸੋਨਾ ਹੁੰਦਾ ਹੈ ਕਹਿੰਦੇ ਉਹ ਬੱਸ ਦੇ ਵਿੱਚ ਹੀ ਰਹਿ ਜਾਂਦਾ ਹੈ। ਕਹਿੰਦੇ ਉੱਥੇ ਹੀ ਛੱਡ ਆਉਂਦੇ ਨੇ। ਕਹਿੰਦੇ ਜਦੋਂ ਘਰ ਆਉਂਦੇ ਨੇ, ਘਰ ਆ ਕੇ ਕਹਿੰਦੇ ਪਾਣੀ ਮੈਂ ਫੜਾਉਣੀ ਆ, ਚਾਹ ਬਣਾਉਣੀ ਆ। ਉਸ ਤੋਂ ਬਾਅਦ ਦੇ ਵਿੱਚ ਜਦੋਂ ਅਸੀਂ ਦੋਨੇ ਪਿਓ ਧੀ ਗੱਲ ਕਰਦੇ ਆ ਕਿ ਜੋ ਬਣਾਇਆ ਗਾ ਆਪਾਂ ਸਮਾਨ ਵੀ ਉਹ ਦੇਖੀਏ, ਜਦੋਂ ਦੇਖਣ ਦੀ ਗੱਲ ਹੁੰਦੀ ਹੈ ਖਾਲਸਾ ਜੀ ਤਾਂ ਦੇਖਦੇ ਨੇ ਕੱਢ ਕੇ ਬੈਗ ਦੇ ਵਿੱਚੋਂ ਕੋਈ ਬੈਗ ਨਿਕਲਦਾ ਹੀ ਨਹੀਂ ਹੈਗਾ। ਕਹਿੰਦੇ ਉੱਥੋਂ ਯਾਦ ਆਉਂਦਾ ਹੈ ਕਿ ਮੇਰੇ ਕੋਲੋਂ ਬੱਸ 'ਚ ਹੀ ਰਹਿ ਗਿਆ ਕਿਤੇ ਜਾਂ ਡਿੱਗ ਗਿਆ। ਕਹਿੰਦੇ ਜਿਹੜੇ ਮੇਰੇ ਫਾਦਰ ਸਾਹਿਬ ਸੀ ਉਹਨਾਂ ਦਾ ਤਾਂ ਜਿਵੇਂ ਉੱਥੇ ਹੀ ਬੀ ਪੀ ਵੱਧ ਜਾਂਦਾ ਹੈ, ਘਬਰਾਹਟ ਹੋਣ ਲੱਗ ਜਾਂਦੀ ਹੈ, ਉਹ ਉੱਥੇ ਹੀ ਬਿਮਾਰ ਹੋ ਜਾਂਦੇ ਨੇ। ਕਹਿੰਦੇ ਮੇਰੇ ਦਿਮਾਗ 'ਤੇ ਭੈਣ ਦੱਸਦੇ ਆ ਵੀ ਇੰਨੀ ਟੈਨਸ਼ਨ ਹੋ ਜਾਂਦੀ ਹੈ ਵੀ ਅਸੀਂ ਮਸਾਂ ਇੱਕ ਦਿਹਾੜੀ ਕਰਕੇ ਆਪਣਾ ਥੋੜ੍ਹਾ ਥੋੜ੍ਹਾ ਜੋੜ ਕੇ ਅਸੀਂ ਘਰ ਦਾ ਗੁਜ਼ਾਰਾ ਕਰਦੇ ਸੀ, ਵੀ ਅੱਗੋਂ ਵਿਆਹ ਵੀ ਸਿਰ 'ਤੇ ਆ ਗਿਆ, ਵੀ ਸਾਡੇ ਕੋਲ ਜੋ ਵੀ ਜਮ੍ਹਾਂ ਪੂੰਜੀ ਸੀ ਉਹ ਸਾਰੀ ਉਹਦੇ ਵਿੱਚ ਅਸੀਂ ਸੋਨੇ ਦੇ ਵਿੱਚ ਲਗਾ ਤੀ, ਵੀ ਹੁਣ ਵਾਹਿਗੁਰੂ ਸੱਚੇ ਪਾਤਸ਼ਾਹ ਵੀ ਅਸੀਂ ਕੀ ਕਰਾਂਗੇ। ਕਹਿੰਦੇ ਭੈਣ ਦੱਸਦੇ ਆ ਵੀ ਮੈਂ ਡਾਕਟਰ ਨੂੰ ਬੁਲਾ ਕੇ ਆਪਣੇ ਫਾਦਰ ਸਾਹਿਬ ਨੂੰ ਮੈਡੀਸਿਨ ਵੀ ਦਵਾ ਕੇ ਇੰਜੈਕਸ਼ਨ ਵਗੈਰਾ ਵਗੈਰਾ ਲਗਾ ਕੇ ਕਹਿੰਦੇ ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਮੈਨੂੰ ਹੋਰ ਤਾਂ ਕੋਈ ਸੁੱਧ ਬੁੱਧ ਨਾ ਆਈ। ਕਹਿੰਦੇ ਮੇਰੇ ਫਾਦਰ ਸਾਹਿਬ ਥੋੜ੍ਹੇ ਬਿਮਾਰ ਹੋ ਗਏ ਟੈਨਸ਼ਨ ਦੇ ਨਾਲ, ਉਹ ਰੈਸਟ ਕਰਕੇ ਪੈਣ ਪੈ ਗਏ। ਤੇ ਕਹਿੰਦੇ ਜਦੋਂ ਮੈਂ ਜਿਹੜੀ ਮੈਂ ਸੀ ਕਹਿੰਦੇ ਵੀ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਫੋਟੋ ਦੇ ਅੱਗੇ ਕਹਿੰਦੇ ਉੱਥੇ ਮੈਂ ਜੋਤ ਜਗਾਈ, ਕੇਸੀ ਇਸ਼ਨਾਨ ਕਰਕੇ ਕਹਿੰਦੇ ਮੈਂ ਨਾ ਕੋਈ ਦਿਨ ਵੇਖਿਆ ਨਾ ਵਾਰ ਵੇਖਿਆ ਵੀ ਕੀ ਅੱਜ।
ਕਹਿੰਦੇ ਮੈਂ ਕੇਸੀ ਇਸ਼ਨਾਨ ਕਰਕੇ ਜੋਤ ਜਗਾ ਕੇ ਮੈਂ ਚੁਪਹਿਰਾ ਸਾਹਿਬ ਕੱਟਣਾ ਘਰ ਦੇ ਵਿੱਚ ਹੀ ਸ਼ੁਰੂ ਕਰਤਾ। ਕਹਿੰਦੇ ਜਿਵੇਂ ਜਿਵੇਂ ਮੈਂ ਚੁਪਹਿਰਾ ਸਾਹਿਬ ਕੱਟੀ ਗਈ, ਕਹਿੰਦੇ ਮੇਰੇ ਅੱਖ ਦੇ ਵਿੱਚੋਂ ਉਵੇਂ ਹੀ ਹੰਝੂ ਨਿਕਲੀ ਗਏ। ਇੰਨਾ ਕਹਿੰਦੇ ਮੈਨੂੰ ਰੋਣਾ ਆਵੇ ਵੀ ਮੈਂ ਕਿੰਨੀ ਅਸੀਂ ਮਿਹਨਤ ਦੇ ਨਾਲ ਕੀਤਾ। ਕਹਿੰਦੇ ਚੁਪਹਿਰਾ ਸਾਹਿਬ ਵੀ ਕੱਟੀ ਗਈ, ਅਰਦਾਸਾਂ ਬੇਨਤੀਆਂ ਵੀ ਕੱਟੀ ਗਈ ਕੀਤੀ ਗਈ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅੱਗੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਤੁਸੀਂ ਮਹਾਰਾਜ ਸੱਚੇ ਪਾਤਸ਼ਾਹ ਤੁਸੀਂ ਹੀ ਕਿਰਪਾ ਕਰਨੀ, ਜਿਵੇਂ ਪਹਿਲਾਂ ਮੇਰੀ ਲਾਜ ਪੱਤ ਰੱਖੀ ਏ, ਮੈਨੂੰ ਤੁਸੀਂ ਵਧੀਆ ਪਰਿਵਾਰ ਲੱਭਿਆ ਏ, ਤੁਸੀਂ ਵਾਹਿਗੁਰੂ ਸੱਚੇ ਪਾਤਸ਼ਾਹ ਉਸ ਤਰ੍ਹਾਂ ਮੇਰਾ ਇਹ ਜੋ ਵੀ ਮੇਰੇ ਤੇ ਤੰਗੀ ਪਰੇਸ਼ਾਨੀ ਆਈ ਏ, ਜੋ ਵੀ ਮੁਸ਼ਕਲ ਆਈ ਏ, ਸਾਡੇ ਤੇ ਸਮੇਂ ਦੀ ਜੋ ਮਾੜੀ ਘੜੀ ਆਈ ਏ, ਸਾਡਾ ਜੋ ਵੀ ਸਮਾਨ ਸੀ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੁਸੀਂ ਕਿਸੇ ਨਾ ਕਿਸੇ ਜਰੀਏ ਸਾਡੇ ਤੱਕ ਪਹੁੰਚਾਓ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਮੈਂ ਤੁਹਾਡੇ ਦਰ ਤੇ ਸੱਤ ਚੁਪਹਿਰਾ ਸਾਹਿਬ ਹੋਰ ਕੱਟ ਕੇ ਜਾਵਾਂਗੀ। ਖਾਲਸਾ ਜੀ, ਕਿੰਨੀਆਂ ਵੀ ਮੁਸ਼ਕਲਾਂ ਕਿਉਂ ਨਾ ਆ ਜਾਣ, ਪਰ ਜੇ ਆਪਣਾ ਭਰੋਸਾ ਆਪਣੇ ਗੁਰੂ ਤੇ ਹੋਵੇ ਨਾ, ਤੇ ਆਪਾਂ ਕਦੇ ਵੀ ਨਹੀਂ ਡੋਲ ਸਕਦੇ। ਆਪਣਾ ਉਹ ਕਾਰਜ ਕਦੇ ਵੀ ਅਸਫਲ ਨਹੀਂ ਹੋ ਸਕਦਾਗਾ, ਉਹ ਕਾਰਜ ਸਫਲ ਹੀ ਹੋਵੇਗਾ। ਜੇ ਆਪਣੇ ਗੁਰੂ ਤੇ ਆਪਣਾ ਭਰੋਸਾ ਹੈ ਨਾ, ਉਹ ਕਾਰਜ ਫਤਿਹ ਜ਼ਰੂਰ ਹੋਵੇਗਾ। ਇਸੇ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਕਿ ਮੈਂ ਇੱਕ ਦਿਨ ਚੁਪਹਿਰਾ ਸਾਹਿਬ ਕੱਟਿਆ, ਦੂਸਰੇ ਦਿਨ ਵੀ, ਤੀਸਰੇ ਦਿਨ ਕਹਿੰਦੇ ਸਾਨੂੰ ਬਹੁਤ ਟੈਨਸ਼ਨ। ਕਹਿੰਦੇ ਪਰ ਇਹ ਤੀਸਰਾ ਦਿਨ ਜਦੋਂ ਆਉਂਦਾ ਹੈ, ਜੋ ਬੱਸ ਵਾਲੇ ਹੁੰਦੇ ਨੇ, ਕਹਿੰਦੇ ਉਹਨਾਂ ਦੇ ਕੋਲ ਜੋ ਮਿਲਦਾ ਸਾਡਾ ਕਹਿੰਦੇ ਬੈਗ, ਉਹਨਾਂ ਦੇ ਕੋਲ ਕਹਿੰਦੇ ਕੋਈ ਨੰਬਰ ਤਾਂ ਹੁੰਦਾ ਨਹੀਂ। ਕਹਿੰਦੇ ਜੋ ਸਾਡਾ ਸੁਨਿਆਰੇ ਦਾ ਬਾਕਸ ਹੁੰਦਾ ਜਿਸ ਦੇ ਵਿੱਚ ਗੋਲਡ ਹੁੰਦਾ ਹੈ, ਉਹਦੇ ਤੇ ਸੁਨਿਆਰੇ ਦਾ ਨੰਬਰ ਹੁੰਦਾ ਹੈ। ਫਿਰ ਉਹ ਸੁਨਿਆਰੇ ਨੂੰ ਫੋਨ ਕਰਦੇ ਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਕਿਸੇ ਦਾ ਬੱਸ ਦੇ ਵਿੱਚ ਗੋਲਡ ਰਹਿ ਗਿਆ ਹੈ, ਵੀ ਤੁਹਾਡੇ ਕੋਲ ਉਹਨਾਂ ਦਾ ਕੋਈ ਕੰਟੈਕਟ ਨੰਬਰ ਹੋਵੇ ਵੀ ਸਾਨੂੰ ਦੱਸ ਦਿਓ। ਤਾਂ ਸੁਨਿਆਰੇ ਨੇ ਕਹਿੰਦੇ ਵੀ ਸਾਨੂੰ ਫੋਨ ਕੀਤਾ ਫਿਰ ਵੀ ਤੁਹਾਡਾ ਇਸ ਤਰ੍ਹਾਂ ਕਰਕੇ ਵੀ ਕੋਈ ਬੰਦੇ ਦਾ ਫੋਨ ਆਇਆ ਸੀ, ਉਸਦੇ ਕੋਲ ਤੁਹਾਡਾ ਸੋਨਾ ਹੈ, ਵੀ ਤੁਸੀਂ ਜਾ ਕੇ ਲੈ ਆਓ। ਤੇ ਇਸ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਕਿ ਜਦੋਂ ਸਾਨੂੰ ਫੋਨ ਆਉਂਦਾ ਸੁਨਿਆਰੇ ਦਾ, ਅਸੀਂ ਉਹਨੂੰ ਕਹਿੰਦੇ ਆ ਕਿ ਤੁਸੀਂ ਆਪਣੀ ਦੁਕਾਨ ਤੇ ਮੰਗਾ ਲਓ। ਉਹ ਜੋ ਬੱਸ ਵਾਲੇ ਅੰਕਲ ਸੀ, ਉਹ ਆ ਕੇ ਸੁਨਿਆਰੇ ਦੀ ਦੁਕਾਨ 'ਚ ਆ ਜਾਂਦੇ ਆ ਲੈ ਕੇ, ਤੇ ਇੱਧਰੋਂ ਭੈਣ ਕਹਿੰਦੇ ਕਿ ਅਸੀਂ ਚਲੇ ਜਾਂਦੇ ਆ। ਕਹਿੰਦੇ ਜਦੋਂ ਅਸੀਂ ਜਾ ਕੇ ਦੇਖਦੇ ਆ, ਸਾਡਾ ਸਾਰਾ ਸਮਾਨ ਪੂਰਾ ਹੁੰਦਾ ਹੈ। ਇਸ ਤਰ੍ਹਾਂ ਖਾਲਸਾ ਜੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ, ਭੈਣ ਜੀ ਦੱਸਦੇ ਆ ਵੀ ਇਸ ਤਰ੍ਹਾਂ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਸਾਡੇ ਤੇ ਕਿਰਪਾ ਕੀਤੀ। ਨਹੀਂ ਤਾਂ ਅੱਜ ਦੇ ਸਮੇਂ ਦੇ ਵਿੱਚ ਖਾਲਸਾ ਜੀ ਆਪਾਂ ਭਾਵੇਂ ਕਿਵੇਂ ਨਾ ਕਿਵੇਂ ਵੀ ਕਰਕੇ ਦੇਖੀਏ, ਬਹੁਤ ਚੰਗੀ ਦੁਨੀਆ ਵੀ ਹੈ ਤੇ ਬਹੁਤ ਮਾੜੇ ਲੋਕ ਵੀ ਨੇ। ਖਾਲਸਾ ਜੀ ਭੈਣ ਕਹਿੰਦੇ ਜਦੋਂ ਸਾਨੂੰ ਸਾਡਾ ਵੀ ਗੋਲਡ ਮਿਲ ਜਾਂਦਾ ਹੈ, ਕਹਿੰਦੇ ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਨੂੰ ਅਸੀਂ ਪੰਜ ਸੌ ਹਜ਼ਾਰ ਰੁਪਏ ਕੋਲੋਂ ਆਪਣੇ ਦਿੰਦੇ ਹਾਂ, ਪਰ ਉਹ ਬਿਲਕੁਲ ਨਹੀਂ ਲੈਂਦੇ। ਕਹਿੰਦੇ ਅਸੀਂ ਉਹਨਾਂ ਨੂੰ ਇੰਨਾ ਕਹਿੰਦੇ ਹਾਂ ਵੀ ਤੁਸੀਂ ਕਿੰਨੇ ਵਧੀਆ ਹੋ, ਵੀ ਤੁਸੀਂ ਰੱਖ ਵੀ ਸਕਦੇ ਸੀ। ਕਹਿੰਦੇ ਪਰ ਉਹਨਾਂ ਨੇ ਕਿਹਾ ਵੀ ਨਹੀਂ, ਅਸੀਂ ਜਿਸ ਕਿਸੇ ਵੀ ਸਵਾਰੀ ਦਾ ਸਾਡੇ ਦਾ ਸਮਾਨ ਰਹਿ ਜਾਂਦਾ ਤਾਂ ਅਸੀਂ ਉਹਨੂੰ ਕਿਸੇ ਨਾ ਕਿਸੇ ਜ਼ਰੀਏ ਪਹੁੰਚਾਉਣ ਦੀ ਜ਼ਰੂਰ ਕੋਸ਼ਿਸ਼ ਕਰਦੇ ਹਾਂ।
ਸੋ ਇਸ ਤਰ੍ਹਾਂ ਖਾਲਸਾ ਜੀ ਉਸ ਭੈਣ ਦੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਦੋ ਕਾਰਜ ਸਫਲ ਕੀਤੇ। ਉਹਨਾਂ ਨੇ ਭਰੋਸਾ ਬਣਾ ਕੇ ਰੱਖਿਆ, ਸ਼ਰਧਾ ਭਾਵਨਾ ਬਣਾ ਕੇ ਰੱਖੀ। ਕਈ ਵਾਰ ਆਪਣੇ ਤੇ ਜਦੋਂ ਇੰਨੀ ਵੱਡੀ ਮੁਸ਼ਕਲ ਆ ਜਾਂਦੀ ਏ, ਆਪਾਂ ਡੋਲ ਜਾਂਦੇ ਹਾਂ, ਆਪਾਂ ਨੂੰ ਸਮਝ ਨਹੀਂ ਆਉਂਦੀ ਵੀ ਆਪਾਂ ਕੀ ਕਰੀਏ ਤੇ ਕੀ ਨਾ ਕਰੀਏ। ਪਰ ਉਹ ਭੈਣ ਕਹਿੰਦੇ ਕਿ ਮੈਂ ਸਿੱਧਾ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਫੋਟੋ ਦੇ ਅੱਗੇ ਬੈਠ ਕੇ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕਰਤਾ ਜੋਤ ਜਗਾ ਕੇ। ਪਰ ਜਿਸ ਦਿਨ ਭੈਣ ਕਹਿੰਦੇ ਸਾਨੂੰ ਉਹ ਸੋਨਾ ਮਿਲ ਜਾਂਦਾ ਹੈ, ਕਹਿੰਦੇ ਅਸੀਂ ਸਿੱਧਾ ਹੀ ਉੱਥੋਂ ਕਹਿੰਦੇ ਦੁਕਾਨ ਤੋਂ ਅਸੀਂ ਸਿੱਧਾ ਹੀ ਅੰਮ੍ਰਿਤਸਰ ਸਾਹਿਬ ਚਲੇ ਜਾਂਦੇ ਹਾਂ, ਮੱਥਾ ਟੇਕ ਕੇ ਸ਼ੁਕਰਾਨਾ ਕਰਕੇ ਕਹਿੰਦੇ ਫਿਰ ਘਰ ਆਉਂਦੇ ਹਾਂ। ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਜਦੋਂ ਮੇਰਾ ਵਿਆਹ ਹੋ ਜਾਂਦਾ, ਵਿਆਹ ਤੋਂ ਬਾਅਦ ਦੇ ਵਿੱਚ ਕਹਿੰਦੇ ਮੈਂ ਸੱਤ ਚੁਪਹਿਰਾ ਸਾਹਿਬ ਜੋ ਸੁੱਖੇ ਸੀ ਉਹ ਵੀ ਕਹਿੰਦੇ ਮੈਂ ਹਾਜ਼ਰੀ ਭਰ ਕੇ ਆਉਣੀ ਆ। ਸੋ ਖਾਲਸਾ ਜੀ ਇਹ ਸੀ ਉਸ ਭੈਣ ਦੀ ਹੱਡ ਬੀਤੀ ਕਿ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਉਹਨਾਂ ਤੇ ਕਿਰਪਾ ਕਰਕੇ ਉਸ ਭੈਣ ਦੇ ਦੋ ਕਾਰਜ ਸਫਲ ਕੀਤੇ। ਜੇ ਆਪਾਂ ਸ਼ਰਧਾ ਭਾਵਨਾ ਬਣਾ ਕੇ ਰੱਖਾਂਗੇ ਖਾਲਸਾ ਜੀ ਤਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਭਨਾਂ ਤੇ ਕਿਰਪਾ ਕਰਦੇ ਨੇ, ਆਪਣੇ ਤੇ ਵੀ ਕਿਰਪਾ ਜ਼ਰੂਰ ਕਰਨਗੇ। ਸੋ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ ਖਾਲਸਾ ਜੀ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਖਾਲਸਾ ਜੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਖਿਮਾ ਬਖਸ਼ਣੀ ਖਾਲਸਾ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਭ ਸਰਬੱਤ ਦਾ ਭਲਾ ਕਰਨਾ, ਵਾਹਿਗੁਰੂ ਸੱਚੇ ਪਾਤਸ਼ਾਹ ਸਭ ਤੇ ਮਿਹਰ ਭਰਿਆ ਹੱਥ ਰੱਖਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਸੋ ਖਾਲਸਾ ਜੀ ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਆਪਣੇ ਬੱਚਿਆਂ ਨੂੰ ਵੀ ਗੁਰਬਾਣੀ ਦੇ ਨਾਲ।